ਜਮਾ ਰਾਏ 'ਚ ਵਾਪਰਿਆ ਭਿਆਨਕ ਹਾਦਸਾ, 20 ਸਾਲਾ ਨੌਜਵਾਨ ਨੂੰ ਨਵਾਂ ਸਾਲ ਦੇਖਣਾ ਨਹੀਂ ਹੋਇਆ ਨਸੀਬ, ਟਰੈਕਟਰ ਟਰਾਲੀ ਥੱਲੇ ਆਉਣ ਕਾਰਨ ਹੋਈ ਮੌਤ। ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਜਮਾ ਰਾਏ 'ਚ ਟਰੈਕਟਰ ਟਰਾਲੀ ਦੇ ਥੱਲੇ ਆਉਣ ਕਾਰਨ ਨੌਜਵਾਨ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸਮੇਂ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨੌਜਵਾਨ ਸੰਦੀਪ ਸਿੰਘ ਪੁੱਤਰ ਸੁਖਦੇਵ ਸਿੰਘ ਆਪਣੇ ਘਰੋਂ ਬਾਹਰ ਮੋਟਰਸਾਈਕਲ ਤੇ ਸਵਾਰ ਹੋ ਕੇ ਦੁਕਾਨ ਤੋਂ ਕੋਈ ਸਮਾਨ ਲੈਣ ਗਿਆ ਸੀ ਤਾਂ ਟਰੈਕਟਰ ਟਰਾਲੀ ਥੱਲੇ ਆ ਗਿਆ, ਜਿਸ ਨੂੰ ਪਰਿਵਾਰਕ ਮੈਂਬਰਾਂ ਵੱਲੋਂ ਚੁੱਕ ਕੇ ਨਿੱਜੀ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਵੱਲੋਂ ਉਹ ਨੌਜਵਾਨ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸ ਦਈਏ ਕਿ ਨੌਜਵਾਨ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਨੌਜਵਾਨ ਮਿਹਨਤ ਕਰਕੇ ਹੀ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ। ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ।
ਕੀ ਨਾ ਭਾਈ ਤੁਹਾਡਾ?
ਮੇਰਾ ਰਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਜੀ?
ਮੇਰਾ ਜਾਮਾਰਾ ਪਿੰਡ ਹੈ ਜੀ।
ਜਿਹੜੀ ਨੌਜਵਾਨ ਮੁੰਡੇ ਦੀ ਮੌਤ ਹੋਈ ਹੈ, ਕੀ ਨਾਂ ਸੀ ਤੇ ਕਿੱਦਾਂ ਹੋਈ?
ਇਹਦਾ ਨਾਮ ਸੰਦੀਪ ਸਿੰਘ ਸੀ ਤੇ ਐਕਸੀਡੈਂਟ ਹੋਇਆ ਜੀ। ਇਹ ਗੁੱਜਰਪੁਰੇ ਦੀ ਟਰਾਲੀ ਸੀ, ਉਹਦੇ ਨਾਲ ਉਹਨਾਂ ਟਰੈਕਟਰ ਮਾਰਿਆ ਵਿੱਚ।
ਕਦੋਂ ਦੀ ਘਟਨਾ ਹੈ?
ਇਹ ਸ਼ਾਮੀ ਕੋਈ 6:30 ਵਜੇ ਦੀ ਘਟਨਾ ਹੈ।
ਤੁਹਾਨੂੰ ਕਿੱਦਾਂ ਪਤਾ ਲੱਗਾ ਇਹ ਗੱਲ ਦਾ?
ਸਾਨੂੰ ਇਹ ਆਪਣੇ ਤੋਂ ਇੱਥੋਂ ਸਾਰਾ ਪੰਜ ਆ ਸਾਰਾ 2 ਮਿੰਟ 200 ਕੁ ਮੀਟਰ ਦੂਰ ਆ ਘਰ ਤੋਂ, ਤੇ ਮੌਕੇ ਤੇ ਗਏ ਅਸੀਂ ਜੀ।
200 ਮੀਟਰ ਦੂਰ ਆ, ਘਰ ਤੋਂ 200 ਮੀਟਰ ਦੂਰ ਆ।
ਮੌਕੇ ਤੇ ਮੌਤ ਹੋਈ?
ਮੌਕੇ ਤੇ ਅਸੀਂ ਤੇ ਲੈ ਕੇ ਗਏ ਹਸਪੀਟਲ ਜੀ, ਉੱਥੇ ਗੁਰੂ ਨਾਨਕ ਸਪੈਸ਼ਲਿਸਟ ਤਰਨਤਾਰਨ।
ਗੁਰੂ ਨਾਨਕ।
ਉਹ ਫਿਰ ਡਾਕਟਰਾਂ ਨੇ ਚੈੱਕ ਕੀਤਾ ਤੇ ਉਹਨਾਂ ਕਿਹਾ ਵੀ ਡੈੱਡ ਹੈ।
ਤੇ ਪ੍ਰਸ਼ਾਸਨ ਨੂੰ ਦੱਸਿਆ ਜਾਂ
ਪ੍ਰਸ਼ਾਸਨ ਨੂੰ ਰਾਤ ਦਾ ਹੀ ਇਨਫਾਰਮ ਕੀਤਾ, ਅਜੇ ਤੱਕ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਆਪਣੇ ਕੋਲ।
ਕੀ ਮੰਗ ਕੀ ਕਰਦੇ ਜੀ?
ਮੰਗ ਅਸੀਂ ਕਹਿੰਦੇ ਹਾਂ ਵੀ ਕੇਸ ਰਜਿਸਟਰ ਹੋਣਾ ਚਾਹੀਦਾ, ਸਾਡੇ ਨਾਲ ਧੱਕਾ ਹੋਇਆ ਵਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਹਸਬੈਂਡ ਸਰਪੰਚ ਪਿੰਡ ਜਾਮਾ ਰਾਏ।
ਕੀ ਗੱਲਬਾਤ ਹੋਈ ਜਿਹੜੀ ਨੌਜਵਾਨ ਦੀ ਇਹ ਟਰਾਲੀ ਥੱਲੇ ਆਉਣ ਕਰਕੇ ਮੌਤ ਹੋਈ ਹੈ ਜੀ?
ਕੱਲ੍ਹ ਜੀ 6:30 ਵਜੇ ਦਾ ਟਾਈਮ ਸੀ ਤੇ ਉਦੋਂ ਮੈਨੂੰ ਜਾਣਕਾਰੀ ਮਿਲੀ ਕਿ ਇਸ ਤਰ੍ਹਾਂ ਮੁੰਡਾ ਉਹਦਾ ਐਕਸੀਡੈਂਟ ਹੋ ਗਿਆ ਵਾ, ਤੇ ਫਿਰ ਅਸੀਂ ਮਗਰ ਗਏ ਆ, ਕਾਲਵਾਂ ਪਿੱਛਾ ਕੀਤਾ ਸਾਡੇ ਮੁੰਡਿਆਂ ਨੇ ਟਰਾਲੀ ਦਾ, ਤੇ ਟਰਾਲੀ ਜਾ ਕੇ ਕਾਲਵੀਂ ਘੇਰੀ ਗਈ ਆ, ਤੇ ਉਹ ਅੱਗਿਓਂ ਸਗੋਂ ਉਹਨਾਂ ਨੇ ਮਿਸਬਿਹੇਵ ਕੀਤਾ ਕਿ ਤੁਸੀਂ ਸਾਨੂੰ ਕਾਹਦੇ ਲਈ ਰੋਕਣ ਡਏ ਜੋ, ਕਿ ਅਸੀਂ ਜਿਹੜੀ ਹੈਗੀ ਆ ਕਿ ਤੁਹਾਨੂੰ ਮਤਲਬ ਕਿ ਸਾਨੂੰ ਨਿਆਂ ਚਾਹੀਦਾ ਸਾਨੂੰ, ਤੇ ਸਾਨੂੰ ਪੋਲੀਟੀਕਲ ਵੀ ਲੋਕ ਵੀ ਤੇ ਜਿਹੜਾ ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ ਕਿ ਸਾਨੂੰ ਨਿਆਂ ਦਿਵਾਵੇ।
ਕੋਈ ਟਰੈਕਟਰ ਟਰਾਲੀ ਦੀ ਸੀਸੀਟੀਵੀ ਸਾਹਮਣੇ ਆਈ ਹੈ?
ਹਾਂਜੀ, ਸਾਡੇ ਕੋਲ ਅਵੇਲੇਬਲ ਹੈਗੀ ਜੀ, ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ।
ਕੀ ਮੰਗ ਕੀ ਕਰਦੇ ਹੋ?
ਮੰਗ ਨਿਆਂ ਚਾਹੀਦਾ ਜੀ, ਗਰੀਬ ਘਰ ਦਾ ਬੱਚਾ, ਉਹਦਾ ਫਾਦਰ ਸਾਹਿਬ ਵੀ ਹੈ ਨਹੀਂ ਆ, ਉਹ ਕਮਾਈ ਵਾਲਾ ਬੱਚਾ ਸੀ, 20 ਸਾਲ ਦੀ ਉਮਰ ਉਹਦੀ, ਤੇ ਉਹੀ ਆਪਣੀ ਮਾਂ ਦਾ ਗੁਜ਼ਾਰਾ ਕਰਦਾ ਸੀ।
ਕੀ ਨਾਮ ਸੀ ਨੌਜਵਾਨ ਦਾ? ਕੀ ਨਾਮ ਸੀ ਜੀ? ਸੰਦੀਪ।
ਸੰਦੀਪ ਸਿੰਘ।
ਕਿੰਨੀ ਕੁ ਉਮਰ ਸੀ ਜੀ?
ਉਮਰ ਉਹਦੀ 20 ਕੁ ਸਾਲ ਸੀ।
ਤੁਸੀਂ ਪੰਚਾਇਤ ਦੇ ਮੁਖੀ ਹੋਣ ਪਰਿਵਾਰ ਦੇ ਨਾਲ ਜੀ?
ਜੀ ਬਿਲਕੁਲ ਜੀ, ਬਿਲਕੁਲ ਪਿੰਡ ਦੇ ਨਾਲ ਆ ਜੀ।
ਹੁਣ ਦੱਸੋ ਬੋਲ ਕੇ ਭੈਣ ਜੀ, ਤੁਸੀਂ ਦੱਸ ਦਿਓ।
ਭਾਜੀ, ਇਹਨਾਂ ਦੇ ਸਿਰ ਤੇ ਗੁਜ਼ਾਰਾ ਕਰਦੇ ਸੀ। ਰੰਡੀ ਹੈਗੀ।
ਹਾਂਜੀ ਭੈਣ ਜੀ, ਤੁਹਾਡੇ ਜਿਹੜੇ ਬੇਟੇ ਦੀ ਡੈਥ ਹੋਈ ਆ ਟਰਾਲੀ ਥੱਲੇ ਆਉਣ ਕਰਕੇ, ਕੀ ਗੱਲਬਾਤ ਹੋਈ ਹੈ?
ਦੁਕਾਨ ਤੇ ਗਿਆ ਸੀ ਭਾਈ।
ਅੱਗ ਸੇਕਦੇ ਸੇਕਦੇ।
ਅੱਗ ਸੇਕਦਾ ਸੀ।
ਤੇ ਕਿੰਨੇ ਕੁ ਵਜੇ ਦੀ ਇਹ ਗੱਲਬਾਤ ਹੋਈ ਜੀ?
6:30 ਵਜੇ।
ਕੀ ਨਾਂ ਸੀ ਨੌਜਵਾਨ ਦਾ ਜੀ?
ਸੁਖਦੇਵ ਸਿੰਘ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ।